ਸਾਰੀਆਂ ਸੰਗਤਾਂ ਹੀ ਉਹ ਮੌਜ 'ਚ ਬਹਿ ਜਾਣ ਜਿਹੜੀ ਮੌਜ 'ਚ ਦਾਸ ਨੂੰ ਮਹਾਂਪੁਰਸ਼ਾਂ ਨੇ ਬਿਠਾ ਦਿੱਤਾ। ਕਿਰਪਾ, ਕਿਉਂਕਿ ਗੁਰੂ ਦੇ ਚਰਨਾਂ 'ਚ ਸਾਧੂ ਵੀ ਨਹੀਂ ਐਸੇ ਮਿਲਦੇ, ਇਹ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ। ਬਹੁਤ ਦੁਨੀਆ ਤੇ ਜਾਇਆ ਮੈਂ, ਬੜੇ ਦਰਸ਼ਨ ਕੀਤੇ, ਪਰ ਗੁਰਮੁਖ ਪਿਆਰਿਓ, ਜਿਹੜੀ ਸੁਰਤੀ ਇਹਨਾਂ ਦੇ ਚਰਨਾਂ ਨਾਲ ਜੁੜ ਗਈ, ਉਹ ਤਾਂ ਇਹਨਾਂ ਨਾਲ ਹੀ ਜੁੜ ਗਈ ਬਸ। ਐਦੋਂ ਕਨੈਕਸ਼ਨ ਦੀ ਲੋੜ ਨਹੀਂ। ਹੋਰ ਕਨੈਕਸ਼ਨ ਦੀ ਲੋੜ ਤਾਂ ਤਾਂ ਪਵੇ ਜੇ ਸਰੀਰ 'ਚ ਹੋਰ ਤਾਕਤ ਹੋਵੇ, ਤਾਂ ਸਾਰਾ ਕੁਝ ਹੀ ਕਰਤਾ ਫਤਿਹ ਮੋਰਚਾ। ਬਸ ਇੱਕੋ ਹੀ ਗੱਲ ਹੈ ਵੀ ਜੀਹਤੇ ਭਰੋਸਾ ਬਣਾ ਲਿਆ ਨਾ, ਬੜੇ ਭੁਲੇਖੇ ਪਾਉਂਦੇ ਆ ਮਹਾਂਪੁਰਸ਼, ਤੇ ਸੰਗਤ ਨੂੰ ਕਹਿਣਾ ਮੈਂ ਇਹਨਾਂ ਮਹਾਂਪੁਰਸ਼ਾਂ ਦਾ ਮੈਂ ਕੀ ਕਹਿ ਦੂੰ ਇੰਨੇ ਤੁਹਾਨੂੰ, ਕਿਉਂਕਿ ਗੁਰੂ ਪਰਖਦਾ ਵੀ ਹੁੰਦਾ, ਕਸਵੱਟੀਆਂ ਵੀ ਦਿੰਦਾ ਹੁੰਦਾ ਵੀ ਦੇਖਾਂ ਮੇਰਾ ਚੇਲਾ ਕਿੱਥੇ ਖੜਾ, ਇਹ ਪਰਖ ਤੇ ਪੂਰੇ ਉਤਰ ਜਾਇਆ ਕਰ। ਹੁਣ ਬੇਨਤੀ ਸੰਗਤ ਨੂੰ ਇੱਕੋ ਹੀ ਹੈ, ਚੁਰਾਸੀ ਆਪਣੀ ਕੱਟੀ ਗਈ ਜਿੰਨੇ ਆਪਾਂ ਬੈਠੇ, ਕੱਢਤੀ ਮਹਾਂਪੁਰਸ਼ਾਂ ਨੇ। ਪਰ ਗੁਰਮੁਖ ਪਿਆਰੇ, ਉਹ ਚੁਰਾਸੀ ਤੋਂ ਪਹਿਲੋਂ ਆ ਜਿਤਨੀ ਬਿਲਡਿੰਗ ਚੁਰਾਸੀ ਵਾਲੀ ਖੜੀ ਹੈ, ਤੇ ਲਪਾਈ ਕਰਨੀ ਆ ਅੱਜ ਹੀ। ਜਿਹਦੀ ਜੇਬ 'ਚ ਪੈਸੇ ਨੇ ਉਹ ਤਾਂ ਰੱਖ ਜੋ ਇੱਥੇ, ਇੱਕ ਇੱਕ ਬੋਰੀ ਡੇਢ ਸੌ ਦੀ ਬੋਰੀ ਆਉਂਦੀ ਹੈ, ਗੱਲ ਵੀ ਕਿ ਇੰਨੇ ਨੂੰ ਲੱਗਣਾ ਵੀ ਕੁਛ ਨਹੀਂ। ਜਿਹਦੇ ਕੋਲ ਨਹੀਂ ਉਹ ਲੈ ਜਾਓ ਚੱਕ ਕੇ, ਮੂਵੀ ਬਣੂ ਸਾਰਿਆਂ ਦੀ, ਚੱਕਣ ਵਾਲਿਆਂ ਦੀ ਵੀ ਰੱਖਣ ਵਾਲਿਆਂ ਦੀ। ਜਿਹੜਾ ਨਹੀਂ ਰੱਖੂਗਾ ਉਹਦੇ ਘਰ ਅੱਜ ਆਉਣਗੇ ਲਾਜ਼ਮੀ, ਕਿਹੜੇ ਉਹ ਤੁਹਾਨੂੰ ਪਤਾ ਹੀ ਹੈ। ਫਿਰ ਪੰਜ ਪੰਜ ਬੋਲੇ ਸੋ ਨਿਹਾਲ। ਲੈ ਲਓ ਵੀ ਲਾਹਾ ਮਹਾਂਪੁਰਸ਼ਾਂ ਨੇ, ਦੇਖੋ ਗੁਰਮੁਖ ਪਿਆਰੇ, ਹੋਰ ਵੀ ਕਿਰਪਾ ਆਪਣੇ ਤੇ ਕਰ ਦਿੱਤੀ। ਹੁਣ ਬੀਜ ਲੋ ਧਰਮ ਦੀ ਕਿਆਰੀ, ਦਰਗਾਹ 'ਚ ਕੰਮ ਆਊਗੀ ਵੀ। ਹੁਣ ਬੀਜ ਲੋ ਧਰਮ ਦੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਵਾਹ ਬਈ ਵਾਹ, ਦਰਗਾਹ 'ਚ ਕੰਮ ਆਊਗੀ ਵੀ ਹੁਣ। ਔਰ ਚੜ੍ਹਦੀ ਕਲਾ ਦਾ ਜੈਕਾਰਾ ਲਾ ਦਿਓ ਭਾਈ। ਲੈ ਲਓ ਲਾਹੇ, ਚੁਰਾਸੀ ਕੱਟੀ ਜਾ ਰਹੀ ਹੈ ਬਈ। ਔਰ ਔਰ ਸੰਗਤਾਂ ਬੜੀਆਂ ਪ੍ਰੇਮ ਦੇ ਵਿੱਚ ਆ ਕੇ, ਚਾਹੀਦਾ ਵੀ ਇਸੇ ਤਰ੍ਹਾਂ ਹੀ ਹੈ, ਕਿਉਂਕਿ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਵਚਨ ਨਹੀਂ ਮਿਲਿਆ ਕਰਦੇ। ਆਹਾ ਹਾ, ਲੈ ਲਓ ਲਾਹਾ ਜਿਨ੍ਹਾਂ ਤੋਂ ਲਿਆ।